ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ। ਧੰਨ ਗੁਰੂ ਰਾਮਦਾਸ ਜੀ ਦੀ ਮਿਹਰ ਅਪਾਰ ਕਿਰਪਾ ਸਦਕਾ ਅੱਜ ਅਸੀਂ ਐਜ਼ ਅ family ਪਹਿਲੀ ਵਾਰ ਦਰਸ਼ਨ ਦੀਦਾਰ ਕਰਨ ਆਏ ਹਾਂ। ਤੇ Ishpreet Kaur ਪੰਜ ਮੰਥ ਈਅਰ ਓਲਡ ਹੈਗੀ ਹੈ ਇਸ ਸਮੇਂ, ਜੋ ਫਸਟ ਟਾਈਮ ਦਰਬਾਰ ਸਾਹਿਬ ਮੱਥਾ ਟੇਕਣ ਆਈ ਹੈ। ਤੇ ਸਮਰਜੀਤ ਸਿੰਘ ਇਸ਼ਪ੍ਰੀਤ ਕੌਰ ਨੂੰ ਲੈ ਜਾਂਦੇ ਹੋਏ। ਤੇ ਇਹ ਕਰੋ ਜੀ ਦਰਸ਼ਨ ਦੀਦਾਰੇ ਸ਼੍ਰੀ harmindersahib ਜੀ ਦੇ, ਜੋ ਕਿ Amritsar ਸ਼ਹਿਰ ਦੇ ਵਿੱਚ ਵਸਿਆ ਹੋਇਆ ਹੈ ਜੀ। ਬਹੁਤ ਹੀ ਸੁੰਦਰ ਗੋਲਡਨ ਟੈਂਪਲ ਕਹਿ ਦਿੰਦੇ ਹਨ ਲੋਕ ਇਸ ਨੂੰ, ਤੇ ਬਟ ਸ਼੍ਰੀ ਹਰਿਮੰਦਰ ਸਾਹਿਬ ਨਾਮ ਹੈ ਜੀ। ਹਰੀ ਦਾ ਨਿਵਾਸ ਕਹਿ ਦੇ ਕਿਹਾ ਜਾਂਦਾ ਹੈ ਇਸ ਨੂੰ, ਇਸ ਸਥਾਨ ਨੂੰ। ਆਪ ਪਰਮਾਤਮਾ ਨੇ ਇਸ ਨੂੰ ਬਣਵਾਇਆ ਹੈ ਤੇ ਬਣਾਇਆ ਹੈ। ਤੇ ਇਹ Ishpreet ਕੌਰ ਆਪਣੇ ਪਾਪਾ ਦੇ ਨਾਲ ਕਰਦੇ ਹੋਏ ਪਰਕਰਮਾ, ਤੇ ਮੰਮਾ ਵੀ ਨਾਲ ਨਾਲ ਏ। ਤੇ ਇਹ ਹੈ ਜੀ ਜਿੱਥੇ ਲੱਗੀ ਹੈ ਜਲ ਦੀ ਛਬੀਲ। ਇਹ ਚਾਰੋਂ ਕੋਨਿਆਂ ਤੇ ਲੱਗੀ ਹੋਈ ਹੈ ਪਰਕਰਮਾ ਦੇ, ਤੇ ਉੱਪਰ ਲੱਗੀ ਹੋਈ ਹੈ ਸਕਰੀਨ ਜਿਹਦੇ ਤੇ ਗੁਰਬਾਣੀ ਲਿਖੀ ਹੋਈ ਆਂਦੀ ਹੈ, ਜੋ ਵੀ ਸ਼ਬਦ ਅੰਦਰ ਚੱਲ ਰਿਹਾ ਹੈ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਬੇਰੀ ਸਾਹਿਬ ਵੱਲ, ਦੁੱਖ ਭੰਜਨੀ ਬੇਰੀ ਸਾਹਿਬ ਵੱਲ, ਜਿੱਥੇ ਜਾ ਕੇ ਅਸੀਂ ਇਸ਼ਪ੍ਰੀਤ ਨੂੰ ਕਰਾਵਾਂਗੇ ਜੀ ਇਸ਼ਨਾਨ। ਅੱਜ ਪਹਿਲੀ ਵਾਰ ਉਹ ਅੰਮ੍ਰਿਤ ਸਰੋਵਰ ਦੇ ਵਿੱਚ ਕਰੇਗੀ ਇਸ਼ਨਾਨ। ਮੇਰੇ ਲਾਗੇ ਖੇਡ ਰਹੀ ਹੈ, ਇਸ ਲਈ ਤੁਹਾਨੂੰ ਵਿੱਚ ਵਿੱਚ ਆਵਾਜ਼ ਵੀ ਆਏਗੀ। ਇਸ਼ਪ੍ਰੀਤ ਇਸ਼ਨਾਨ ਕਰ ਚੁੱਕੀ ਸੀ, ਨਾਲ ਹੀ ਹੋ ਰਹੀ ਸੀ ਜੀ ਪਰਕਰਮਾ ਸਾਹਿਬ ਦੀ ਸੇਵਾ। ਤੇ ਅਸੀਂ ਬੈਠ ਗਏ ਸੀ ਸੀੜੀਆਂ ਤੇ, ਜੋ ਕਿ ਲੰਗਰ ਹਾਲ ਵਾਲੇ ਪਾਸੇ ਨੂੰ ਜਾਂਦੀਆਂ ਨੇ। ਤੇ ਸੇਵਾ ਕਰਕੇ ਜਦ ਥੋੜ੍ਹਾ ਜਿਹਾ ਅੱਗੇ ਚਲੇ ਗਏ ਸਨ ਤਾਂ ਫਿਰ ਅਸੀਂ ਦੁਬਾਰਾ ਗਏ। ਤੇ ਇਹ ਹੈ ਜੀ ਦੁੱਖ ਭੰਜਨੀ ਬੇਰੀ। ਕਿਹਾ ਜਾਂਦਾ ਹੈ ਕਿ ਬੀਬੀ ਰਜਨੀ ਦੇ ਪਤੀ ਦਾ ਕੋਹੜ ਇਸ ਜਗ੍ਹਾ ਤੇ ਹੀ ਜੋ ਹੈ ਉਹ ਠੀਕ ਹੋਇਆ ਸੀ। ਤੇ ਤੁਸੀਂ ਵੀ ਕਰੋ ਜੀ ਦਰਸ਼ਨ ਦੁੱਖ ਭੰਜਨੀ ਬੇਰੀ ਦੇ। ਤੇ ਇੱਥੇ ਹੀ ਥੜਾ ਸਾਹਿਬ ਵੀ ਬਣਿਆ ਹੈ, ਜਿੱਥੇ ਬੈਠ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਾਰ ਸੇਵਾ ਜੋ ਹੈ ਉਹ ਦੇਖਿਆ ਕਰਦੇ ਸੀ। ਇਹ ਪਰਕਰਮਾ ਦੇ ਵਿੱਚ ਹੀ ਬਣੀ ਹੋਈ ਹੈ। ਤੇ ਇਸ ਤੋਂ ਅੱਗੇ ਫਿਰ ਅਸੀਂ ਗਏ ਹਾਂ ਤੇ ਇਹ ਆ ਗਿਆ ਜੀ ਸ਼ਹੀਦ ਬੁੰਗਾ ਬਾਬਾ ਦੀਪ ਸਿੰਘ ਜੀ, ਜਿੱਥੇ ਪਹੁੰਚ ਕੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਪ੍ਰਾਣ ਜੋ ਸੀ ਉਹ ਤਿਆਗੇ ਸਨ, ਯਾਨੀ ਸ਼ਹੀਦੀ ਦਿੱਤੀ ਸੀਗੀ। ਤੇ ਇਹ ਆ ਗਿਆ ਜੀ ਸਥਾਨ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਣ ਵਾਸਤੇ। ਇੱਥੋਂ ਅਸੀਂ ਪਰਚੀ ਲਿੱਤੀ ਤੇ ਫਿਰ ਅਸੀਂ ਅੱਗੇ ਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਸੀ। ਤੁਸੀਂ ਜੋ ਵੀ ਆਪਣੀ ਅਰਦਾਸ ਕਰਨਾ ਚਾਹੁੰਦੇ ਹੋ ਉਹ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਕਰੋ ਤੇ ਨਾਲ ਹੀ ਉੱਥੇ ਦੇਗ ਕਰਵਾ ਦੇਵੋ, ਕਿਉਂਕਿ ਹੁਣ ਅੰਦਰ ਨਹੀਂ ਲੈ ਜਾਣ ਦਿੰਦੇ। ਪਹਿਲੇ ਮੈਨੂੰ ਯਾਦ ਹੈ ਅੰਦਰ ਲੈ ਜਾਣ ਦਿੰਦੇ ਹੁੰਦੇ ਸੀਗੇ, ਤੇ ਹੁਣ ਬਾਹਰ ਹੀ ਪਹਿਲੇ ਦੇਗ ਕਰ ਦਿੰਦੇ ਹਨ। ਤੇ ਇਹ ਇਸ਼ਪ੍ਰੀਤ ਦੇ ਪਾਪਾ ਲੈ ਕੇ ਆਏ ਸਨ, ਨਾਲ ਉਹਨਾਂ ਨੇ ਬੈਗ ਵੀ ਪਕੜਿਆ ਹੋਇਆ ਇਸ਼ਪ੍ਰੀਤ ਦਾ, ਕਿਉਂਕਿ ਮੰਮਾ ਨੇ ਇਸ਼ਪ੍ਰੀਤ ਨੂੰ ਹੁਣ ਚੁੱਕਿਆ ਹੋਇਆ ਸੀ। ਵੈਸੇ ਤਾਂ ਇਸ਼ਪ੍ਰੀਤ ਪੂਰੇ ਟਾਈਮ ਪਾਪਾ ਕੋਲ ਸੀ। ਤੇ ਇੱਥੋਂ ਫਿਰ ਪਾਪਾ ਨੇ ਕਰਾਈ ਜੀ ਦੇਗ। ਤੇ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਦਰਸ਼ਨ ਕਰਨ ਹਰਿਮੰਦਰ ਸਾਹਿਬ ਅੰਦਰ। ਤੇ ਇੱਥੋਂ ਦੀ ਦਰਸ਼ਨੀ ਡਿਉਢੀ ਦਾ ਆ ਜਾਂਦਾ ਹੈ ਜੀ ਦਰਵਾਜ਼ਾ। ਤੇ ਦਰਸ਼ਨੀ ਡਿਉਢੀ ਤੋਂ ਅੱਗੇ ਤੁਸੀਂ ਕੈਮਰਾ ਨਹੀਂ ਔਨ ਕਰ ਸਕਦੇ, ਫੋਟੋਆਂ ਨਹੀਂ ਖਿੱਚ ਸਕਦੇ, ਵੀਡੀਓ ਨਹੀਂ ਬਣਾ ਸਕਦੇ, ਜੋ ਕਿ ਬਹੁਤ ਹੀ ਅੱਛਾ ਰੂਲ ਹੈ, ਕਿਉਂਕਿ ਸਾਡੇ ਵਰਗੇ ਫਿਰ ਵੀਡੀਓ ਹੀ ਬਣਾਉਂਦੇ ਰਹਿ ਜਾਣਗੇ ਤੇ ਅੰਦਰ ਜਾ ਕੇ ਅਸੀਂ ਪੂਰੇ ਮਨ ਦੇ ਨਾਲ ਫਿਰ ਸਾਡਾ ਧਿਆਨ ਸਿਰਫ ਦਰਸ਼ਨ ਕਰਨ ਵੱਲ ਹੀ ਹੋ ਜਾਂਦਾ ਹੈ। ਅਸੀਂ ਬਹੁਤ ਸੋਹਣੇ ਦਰਸ਼ਨ ਕਰਕੇ ਆਏ ਜੀ। ਤੇ ਇਹ ਆ ਗਿਆ ਅਕਾਲ ਤਖਤ ਸਾਹਿਬ, ਜੋ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਦੀ ਉਸਾਰੀ ਕਰਵਾਈ ਸੀ। ਨੀਂਹ ਪੱਥਰ ਆਪਣੇ ਹੱਥੀਂ ਰੱਖਿਆ ਸੀ, ਰਾਜਨੀਤਿਕ ਪ੍ਰਭੂਸੱਤਾ ਦਾ ਪ੍ਰਤੀਕ ਹੈ।
ਜੋ ਕਿ
ਤੇ ਬਿਲਕੁਲ ਠੀਕ ਸਾਹਮਣੇ ਧਾਰਮਿਕ ਪ੍ਰਤੀਕ ਜੋ ਕਿ ਹਰਮੰਦਰ ਸਾਹਿਬ ਹੈ, ਜਿਸ ਦੀ ਉਸਾਰੀ ਗੁਰੂ ਅਰਜਨ ਦੇਵ ਜੀ ਨੇ ਕਰਾਈ ਸੀ ਗੁਰੂ ਰਾਮਦਾਸ ਜੀ ਦੇ ਹੁਕਮ ਦੇ ਨਾਲ। ਤੇ ਬਹੁਤ ਹੀ ਸੁੰਦਰ, ਬਹੁਤ ਹੀ ਸੋਹਣੇ ਦਰਸ਼ਨ ਦੀਦਾਰੇ ਸਾਨੂੰ ਹੋਏ ਤੇ ਬੜੇ ਹੀ ਖੁੱਲ੍ਹੇ ਦਰਸ਼ਨ ਦੀਦਾਰੇ ਹੋਏ ਔਰ ਇਸ਼ਪ੍ਰੀਤ ਨੇ ਬਿਲਕੁਲ ਵੀ ਤੰਗ ਨਹੀਂ ਕੀਤਾ। ਇਹ ਦੋ ਨਿਸ਼ਾਨ ਸਾਹਿਬ ਜਿਹੜੇ ਲੱਗੇ ਨੇ ਇੱਕ ਦੇ ਨਾਲ ਹੀ, ਇਹ ਮੀਰੀ ਪੀਰੀ ਦੇ ਪ੍ਰਤੀਕ ਹਨ। ਮੀਰੀ ਪੀਰੀ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੋ ਦੋ ਤਲਵਾਰਾਂ ਪਹਿਨੀਆਂ ਸੀ, ਉਹਦਾ ਪ੍ਰਤੀਕ ਹਨ। ਇੱਕ ਨਿਸ਼ਾਨ ਸਾਹਿਬ ਦੂਸਰੇ ਤੋਂ ਥੋੜ੍ਹਾ ਉੱਚਾ ਹੈ, ਥੋੜ੍ਹਾ ਜਿਹਾ ਫਰਕ ਹੈ, ਕਹਿ ਦਿੱਤਾ ਜਾਂਦਾ ਇੱਕ ਫੁੱਟ ਦਾ ਫਰਕ ਹੈ। ਪੀਰੀ ਦਾ ਜੋ ਨਿਸ਼ਾਨ ਸਾਹਿਬ ਹੈ ਉਹ ਮੀਰੀ ਨਾਲੋਂ ਇੱਕ ਫੁੱਟ ਤੋਂ ਉੱਚਾ ਹੈ। ਤੇ ਪੀਰੀ ਯਾਨੀ ਕਿ ਧਰਮ ਜੋ ਹੈ ਉਹ ਹਮੇਸ਼ਾ ਰਾਜਨੀਤਿਕ ਸੱਤਾ ਤੋਂ ਜੋ ਹੈ ਉਹ ਉੱਪਰ ਹੀ ਰਹੇਗਾ। ਇਹ ਦੋ ਨਿਸ਼ਾਨ ਸਾਹਿਬ ਜੋ ਕਿ ਬਿਲਕੁਲ ਨਾਲ ਨਾਲ ਲੱਗੇ ਹੋਏ ਨੇ, ਇਹ ਦੇਖੋ ਜੀ, ਤੁਸੀਂ ਵੀ ਕਰੋ ਦਰਸ਼ਨ। ਇਸ਼ਪ੍ਰੀਤ ਇੱਥੇ ਸੋ ਚੁੱਕੀ ਸੀ ਕਿਉਂਕਿ ਉਹਨੂੰ ਬੜੀ ਦੇਰ ਦੀ ਨੀਂਦ ਆ ਰਹੀ ਸੀ ਤੇ ਅਸੀਂ ਇਹਨੂੰ ਬਾਹਰ ਲਿਆ ਕੇ ਅਕਾਲ ਤਖਤ ਦੇ ਲਾਗੇ ਅਸੀਂ ਇਹਨੂੰ ਲਿਟਾ ਦਿੱਤਾ ਸੀ ਤੇ ਆਪਣੇ ਪਾਪਾ ਕੋਲ ਲੇਟੀ ਹੋਈ ਸੀ, ਮਤਲਬ ਸੋ ਰਹੀ ਸੀ। ਤੇ ਮੰਮਾ ਨੇ ਸੋਚਿਆ ਚਲੋ ਥੋੜ੍ਹੀ ਵੀਡੀਓ ਬਣਾ ਲਿੱਤੀ ਜਾਵੇ। ਤੇ ਇੱਥੇ ਹੈ ਜੀ ਸੰਤ ਜਰਨੈਲ ਸਿੰਘ ਤੇ ਹੋਰ ਜੋ ਉਹਨਾਂ ਦੇ ਨਾਲ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਵਿੱਚ ਇਹ ਜੋ ਹੈ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਪਰਕਰਮਾ ਇੱਧਰ harmindersahib ਔਰ ਅਕਾਲ ਤਖਤ ਸਾਹਿਬ ਦੇ ਕੋਲ ਹੀ ਹੈ ਜੀ। ਤੇ ਇਸ ਤਰ੍ਹਾਂ ਅਸੀਂ ਗੁਰਦੁਆਰਿਆਂ ਦੇ ਦਰਸ਼ਨ ਕਰ ਕਰਕੇ ਤੇ ਫਿਰ ਅਸੀਂ ਆ ਗਏ ਜੀ ਬਾਹਰ। ਤੇ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬਹੁਤ ਹੀ ਸੋਹਣੇ ਦਰਸ਼ਨ ਦੀਦਾਰੇ ਹੋਏ ਸਾਨੂੰ। ਤੇ ਇਹ ਬਾਹਰ ਦੀ ਜਗ੍ਹਾ ਸਾਰੀ। ਤੇ ਅਸੀਂ ਫਿਰ ਗਏ ਜੀ ਜੋੜੇ ਪਾਉਣ ਵਾਸਤੇ, ਕਿਉਂਕਿ ਅਸੀਂ ਜਾਣਾ ਸੀ ਸ਼ਹੀਦਾਂ ਸਾਹਿਬ ਦਰਸ਼ਨ ਕਰਨ। ਤੇ ਫਿਰ ਇਹ ਪਿਛਲੀ ਮਾਰਕੀਟ ਜਿਹੜੀ ਜਾਂਦੀ ਹੈ ਸ਼ਹੀਦਾਂ ਸਾਹਿਬ ਵਾਲੀ ਮਾਰਕੀਟ ਵੀ ਕਹਿ ਦਿੰਦੇ I think ਉਹਨੂੰ, ਤੇ ਜਿੱਥੋਂ ਅਕਸਰ ਸ਼ਾਪਿੰਗ ਵੀ ਕਰ ਲਈਦੀ ਹੈ, ਜੋ ਵੀ ਲੋਕ ਬਾਹਰੋਂ ਵੀ ਆਉਂਦੇ ਨੇ ਉਹ ਵੀ। ਤੇ ਇਹ ਆ ਗਿਆ ਜੀ ਗੁਰਦੁਆਰਾ ਬਾਬਾ ਅਟਲ ਰਾਏ ਜੀ ਦਾ, ਅਟਲ ਰਾਏ ਜੀ ਦਾ, ਜੋ ਕਿ ਨੌ ਮੰਜ਼ਿਲਾ ਇਮਾਰਤ ਬਣੀ ਹੋਈ ਹੈ, ਕਿਉਂਕਿ ਉਹ ਨੌ ਸਾਲ ਦੀ ਉਮਰ ਦੇ ਵਿੱਚ ਜੋ ਹੈ ਉਹ ਅਕਾਲ ਚਲਾਣਾ ਕਰ ਗਏ ਸਨ। ਤੇ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ, ਅਸੀਂ ਬਾਹਰੋਂ ਹੀ ਮੱਥਾ ਟੇਕਿਆ, ਅੰਦਰ ਨਹੀਂ ਗਏ। ਤੇ ਇਹ ਗਲੀ ਆ ਗਈ ਜੀ, ਉਹ ਮਾਰਕੀਟ ਆ ਗਈ ਸਾਰੀ, ਜਿੱਥੋਂ ਸ਼ਹੀਦਾਂ ਸਾਹਿਬ ਅਸੀਂ ਜਾ ਕੇ ਪੈਦਲ ਜਾ ਸਕਦੇ ਹਾਂ। ਤੇ ਰਿਕਸ਼ਾ ਕਰਕੇ ਜਾਣਾ ਤੇ ਤੁਸੀਂ ਦੂਸਰੀ ਸਾਈਡ ਤੋਂ ਵੀ ਜਾ ਸਕਦੇ ਹੋ, ਬਾਹਰੋਂ ਵੀ ਰਿਕਸ਼ਾ ਮਿਲ ਜਾਂਦਾ ਹੈ। ਤੇ ਅਸੀਂ ਸੋਚਿਆ ਚਲੋ ਪੈਦਲ ਚਲੇ ਜਾਂਦੇ ਹਾਂ। ਤੇ ਇੱਥੇ ਅਸੀਂ ਪੈਦਲ ਪੈਦਲ ਜਾਂਦੇ ਹੋਏ ਤੇ ਇਸ਼ਪ੍ਰੀਤ ਨੂੰ ਚੁੱਕਿਆ ਹੋਇਆ ਹੈ ਉਹਦੇ ਪਾਪਾ ਸਿੰਘ ਨੇ, ਤੇ ਇਸ਼ਪ੍ਰੀਤ ਆਪਣੇ ਪਾਪਾ ਸਿੰਘ ਕੋ ਤੇ ਮੰਮਾ ਨਾਲ ਨਾਲ ਕਦਮ ਸੇ ਕਦਮ ਮਿਲਾਤੇ ਹੁਏ।
ਤੇ ਮਾਰਕੀਟ 'ਚੋਂ ਹੁੰਦੇ ਹੋਏ ਅਸੀਂ ਸੋਹਣੇ ਸੋਹਣੇ ਸੂਟ, ਫੁਲਕਾਰੀਆਂ, ਜੁੱਤੀਆਂ ਸਭ ਦੇਖਦੇ ਹੋਏ ਜ਼ਰੂਰ ਗਏ, ਪਰ ਅਸੀਂ ਖਰੀਦਿਆ ਕੁਝ ਵੀ ਨਹੀਂ, ਕਿਉਂਕਿ ਪਾਪਾ ਸਿੰਘ ਕਹਿੰਦੇ ਨੇ ਸਭ ਲੁਧਿਆਣੇ 'ਚ ਮਿਲ ਜਾਂਦਾ ਹੈ। ਤੋ ਦੇਖਤੇ हैं ਲੁਧਿਆਣੇ 'ਚ ਅਸੀਂ ਕੀ ਕੀ ਲੈਂਦੇ ਹਾਂ, ਫਿਲਹਾਲ ਲੈ ਹੀ ਲਵਾਂਗੇ ਕੁਛ ਨਾ ਕੁਛ। ਤੇ ਇੱਥੇ ਹੋਰ ਵੀ ਗੁਰਦੁਆਰਾ ਸਾਹਿਬ ਬਣੇ ਹੋਏ ਸੀ, ਜਿਵੇਂ ਗੁਰਦੁਆਰਾ ਵਿਵੇਕਸਰ ਹੋ ਗਿਆ ਤੇ ਇਹ ਸੀਗਾ ਗੁਰਦੁਆਰਾ ਅੰਗੀਠਾ ਸਾਹਿਬ, ਜੋ ਕਿ ਸਿੰਘ ਜੋ ਸ਼ਹੀਦ ਹੋਏ ਸਨ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਹੈ। ਤੇ ਰਸਤੇ 'ਚ ਹੋਰ ਵੀ ਗੁਰਦੁਆਰਾ ਸਾਹਿਬ ਸਨ ਜੋ ਅਸੀਂ ਨਹੀਂ ਜਾ ਪਾਏ, ਕਿਉਂਕਿ ਸਾਡੇ ਕੋਲ ਟਾਈਮ ਬੜਾ ਘੱਟ ਸੀ ਜੀ। ਅਸੀਂ ਘਰੋਂ ਹੀ ਬਾਰਾਂ ਵਜੇ ਆਏ ਸੀ, ਤਿੰਨ ਵਜੇ ਪਹੁੰਚੇ ਸਾਂ ਲੁਧਿਆਣੇ ਤੋਂ ਚੱਲ ਕੇ, ਤੇ ਅਸੀਂ ਫਿਰ ਰਾਤੀ ਘਰ ਵੀ ਪਹੁੰਚਣਾ ਸੀ। ਤੇ ਸਾਡਾ ਮੇਨ ਜੋ ਸੀਗਾ ਕਿ ਅਸੀਂ ਦਰਬਾਰ ਸਾਹਿਬ ਸੋਹਣੇ ਦਰਸ਼ਨ ਕਰ ਲਈਏ ਤੇ ਨਾਲ ਹੀ ਸ਼ਹੀਦਾਂ ਸਾਹਿਬ ਵੀ ਮੱਥਾ ਟੇਕ ਲਈਏ। ਤੇ ਇਹ ਆ ਗਿਆ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ, ਜੋ ਕਿ ਬਾਬਾ ਦੀਪ ਸਿੰਘ ਜੀ ਦੇ ਜੋ ਸੰਸਕਾਰ ਸੀਗਾ ਬਾਬਾ ਦੀਪ ਸਿੰਘ ਜੀ ਦਾ, ਉਹ ਇਸ ਸਥਾਨ ਤੇ ਹੋਇਆ ਸੀਗਾ। ਇਹ ਗੁਰਦੁਆਰਾ ਸਾਹਿਬ ਆ ਗਿਆ ਤੇ ਇੱਥੋਂ ਦੀ ਦਰਸ਼ਨ ਕਰਕੇ, ਮੱਥਾ ਟੇਕ ਕੇ ਤੇ ਫਿਰ ਅਸੀਂ ਆਪਣੀ ਸ਼ਾਹੀ ਸਵਾਰੀ ਤੇ ਬੈਠ ਕੇ, ਯਾਨੀ ਕਿ ਈ ਰਿਕਸ਼ਾ ਤੇ ਬੈਠ ਕੇ ਦੁਬਾਰਾ ਅਸੀਂ ਦਰਬਾਰ ਸਾਹਿਬ ਵੱਲ ਨੂੰ ਗਏ, ਕਿਉਂਕਿ ਸਾਡੀ ਗੱਡੀ ਜੋ ਸੀ ਉਹ ਪਾਰਕਿੰਗ 'ਚ ਲੱਗੀ ਹੋਈ ਸੀ ਐਂਡ ਸ਼ਾਮ ਦਾ ਵੇਲਾ ਹੋ ਚੁੱਕਾ ਸੀ ਤੇ ਅਸੀਂ ਅਜੇ ਲੰਗਰ ਤੇ ਛਕਿਆ ਨਹੀਂ ਸੀਗਾ ਤੇ ਕੁਝ ਖਾਇਆ ਵੀ ਨਹੀਂ ਸੀ। ਤੇ ਸੋਚਿਆ ਕਿ ਛੋਲੇ ਕੁਲਚੇ ਖਾਏ ਜਾਣ, ਜੋ ਕਿ ਅਸੀਂ ਸੋਚਿਆ ਉਸੇ ਮਾਰਕੀਟ 'ਚੋਂ ਜਾ ਕੇ ਖਾਏ ਜਾਣ। ਹਾਲਾਂਕਿ ਕੁਲਵੰਤ ਵਾਲਾ ਜੋ ਕਿ ਬਹੁਤ ਹੀ ਫੇਮਸ ਹੈ, ਉਹ ਤੇ ਬੰਦ ਹੋ ਚੁੱਕਿਆ ਹੋਏਗਾ, ਬਟ ਉਹਦੇ ਲਾਗੇ ਛਾਗੇ ਕੋਈ ਤਾਂ ਹੋਏਗਾ। ਤੇ ਇਹ ਉਹਦੇ ਲਾਗੇ ਹੀ ਬਿਲਕੁਲ ਸੀ ਸ਼ਰਮਾ ਕਰਕੇ। ਇੱਥੇ ਫਿਰ ਅਸੀਂ ਆਏ ਤੇ ਇਹ Ishpreet_kaur ਜੋ ਕਿ ਬੜੇ ਹੀ ਧਿਆਨ ਨਾਲ ਇੱਧਰ ਉੱਧਰ ਗੌਰ ਨਾਲ ਦੇਖ ਰਹੀ ਸੀ। ਤੇ ਇਹ ਆ ਗਏ ਜੀ ਸਾਡੇ ਕੁਲਚੇ, ਜੋ ਕਿ ਬੜੇ ਹੀ ਟੇਸਟੀ ਸੀਗੇ ਤੇ ਭੁੱਖ ਵੀ ਲੱਗੀ ਸੀ ਸਾਨੂੰ, ਬੜਾ ਹੀ ਮਜ਼ਾ ਆਇਆ। ਤੇ ਫਿਰ ਅਸੀਂ ਜਾਂਦੇ ਹੋਏ ਜੀ ਵਾਪਸੀ ਆਪਣੀ ਪਾਰਕਿੰਗ ਵੱਲ ਨੂੰ। ਤੇ ਇਹ ਜੋ ਇਮਾਰਤ ਬਣੀ ਹੈ, ਜੋ ਕਿ ਬਹੁਤ ਹੀ ਸੋਹਣੀ ਲੱਗ ਰਹੀ ਸੀ ਲਾਈਟਾਂ ਦੇ ਵਿੱਚ, ਤੇ ਸਾਹਮਣੇ ਸਕਰੀਨਾਂ ਲੱਗੀਆਂ ਹੋਈਆਂ ਸੀ ਜਿਹਦੇ ਤੇ ਅੰਦਰ ਦਾ ਪ੍ਰੋਗਰਾਮ harmindersahib ਦਾ ਆਉਂਦਾ ਪਿਆ ਸੀ, ਪਾਠ ਸ਼ੁਰੂ ਹੋ ਚੁੱਕਿਆ ਸੀ। ਤੇ ਲਈ ਆਪਣੀ ਗੱਡੀ ਐਂਡ ਉਸੇ ਹੀ ਗੋਲਡਨ ਗੇਟ ਤੋਂ ਜਿੱਥੋਂ ਅਸੀਂ ਐਂਟਰੀ ਕੀਤੀ ਸੀ Amritsar ਸ਼ਹਿਰ ਦੇ ਵਿੱਚ, ਉੱਥੋਂ ਹੀ ਹੁਣ ਅਸੀਂ ਜਾ ਰਹੇ ਹਾਂ ਜੀ ਬਾਹਰ ਵਾਪਸ। ਬਹੁਤ ਸੁੰਦਰ ਗੇਟ, ਧੰਨ ਗੁਰੂ ਰਾਮਦਾਸ ਜੀ। ਤੇ ਇਸ ਤੋਂ ਬਾਅਦ ਅਸੀਂ ਆ ਗਏ ਜੀ ਕਰਤਾਰਪੁਰ, ਜੋ ਕਿ ਇਸ਼ਪ੍ਰੀਤ ਦੀ ਭੂਆ ਛੋਟੀ ਦਾ ਘਰ ਹੈ। Ishpreet_kaur ਖੇਡਦੇ ਹੋਏ ਆਪਣੇ ਕਜ਼ਨਸ ਦੇ ਨਾਲ, ਜੋ ਕਿ ਬੜੀ ਹੀ ਸ਼ੈਤਾਨੀਆਂ ਕਰ ਰਹੀ ਸੀ, ਬਟ ਬਾਅਦ ਚੋਂ ਰੋਈ ਵੀ ਬਹੁਤ।
ਵਿੱਚ ਰੋਈ ਵੀ ਬਹੁਤ ਸੀ।
ਤੇ ਬਟ ਖੇਡਦੇ ਹੋਏ ਐਂਡ ਕਿਊਟੂ ਬੜੀ ਲੱਗ ਰਹੀ ਸੀ ਅੱਜ ਨਿਊ ਡਰੈਸ ਵਿੱਚ, ਜੋ ਕਿ ਪਾਪਾ ਨੇ ਲਿਆ ਕੇ ਦਿੱਤੀ ਸੀ, ਤੇ ਸ਼ੂਜ਼ ਪਾਏ ਹੋਏ ਸੀ ਜੋ ਕਿ ਨਾਨੀ ਨੇ ਲਿਆ ਕੇ ਦਿੱਤੇ ਸੀ। ਨਵੇਂ ਸ਼ੂਜ਼ ਹੋਰ ਲਿਆਣੇ ਆ ਇਹਦੇ ਹਜੇ। ਤੇ ਬੂਟੀ ਪਿਆਰੀ ਜਿਹੀ ਪਾ ਕੇ ਕਿਊਟੂ ਬੱਚਾ ਬਣ ਜਾਂਦਾ ਹੈ ਤੇ ਸ਼ੈਤਾਨੀਆਂ ਕਰਦਾ ਰਹਿੰਦਾ ਤੇ ਫਿਰ ਨਜ਼ਰ ਆ ਜਾਂਦਾ ਹੈ ਤੇ ਫਿਰ ਰੋਂਦੀ ਵੀ ਓਨਾ ਹੀ ਹੈ। ਸੋ ਇੱਥੇ ਆਪਣੇ ਭੈਣ ਭਰਾ ਨਾਲ ਖੇਡਦੇ ਹੋਏ ਤੇ ਇੱਥੋਂ ਆ ਗਏ ਸੀ ਜੀ ਅਸੀਂ ਘਰ। ਤੇ ਇੱਥੇ ਸਾਡਾ vlog Amritsar ਦਾ ਹੋ ਗਿਆ ਸੀ ਜੀ ਖਤਮ। ਤੇ ਇਹ ਸੀ ਨੈਕਸਟ ਡੇ ਅਸ਼ਟਮੀ ਦਾ। ਤੇ ਇਸ਼ਪ੍ਰੀਤ ਲਈ ਆਈ ਸੀ ਬਹੁਤ ਸਾਰੀ ਕੰਜਕ, ਕਿਉਂਕਿ ਇਸ਼ਪ੍ਰੀਤ ਦੀ ਸੀ ਇਹ ਫਸਟ ਕੰਜਕ। ਇਸ਼ਪ੍ਰੀਤ ਤੇ ਨਹੀਂ ਗਈ ਸੀ, ਬਟ ਉਹਦੇ ਲਈ ਘਰ ਕੰਜਕਾਂ ਆ ਗਈਆਂ ਸੀ। ਉਹਦੀ ਵੱਡੀ ਭੂਆ ਜੋ ਸਾਡੇ ਬਿਲਕੁਲ ਘਰ ਦੇ ਲਾਗੇ ਹੀ ਰਹਿੰਦੇ ਨੇ, ਉਹਨਾਂ ਵੱਲੋਂ ਵੀ ਆ ਗਈ ਸੀ। ਤੇ ਇੱਥੇ ਕਰਾਂਗੇ ਜੀ ਅਸੀਂ ਆਪਣੇ ਅੱਜ ਦੇ vlog ਦੀ ਐਂਡਿੰਗ। Vlog ਦੇਰ ਨਾਲ ਆ ਰਹੇ ਨੇ ਕਿਉਂਕਿ ਇਸ਼ਪ੍ਰੀਤ ਠੀਕ ਵੀ ਨਹੀਂ ਸੀ ਕੁਝ ਦਿਨਾਂ ਤੋਂ, ਉਸ ਨੂੰ ਫੀਵਰ ਹੋ ਰਿਹਾ ਸੀ। ਤੇ ਸਾਡੇ ਵਲੌਗਸ ਨੂੰ ਕਰਦੇ ਰਹੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਕੇ ਜਾਓ। Thank you, bye bye. Channel ਨੂੰ ਸਬਸਕ੍ਰਾਈਬ ਕਰੋ, ਦੇਖ ਬਹੁਤ ਸਾਰੇ ਲੋਕ ਰਹੇ ਨੇ। Thank you.